ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਨਿਰੰਕਾਰ ਭਾਵ ਬ੍ਰਹਮ ਕਰਤਾਰ ਵਾਹਿਗੁਰੂ ਰੱਬ ਪਰਮਾਤਮਾ ਭਗਵਾਨ ਅੱਲਾ ਰਾਮ ਸਭ ਉਹੀ ਹੈ। ਸੰਸਾਰ ਦਾ ਜਨਮਦਾਤਾ ਪਾਲਣਹਾਰ ਉਹ ਨਿਰੰਕਾਰ ਕੇਵਲ ਇੱਕ ਹੈ। ਉਸ ਨੂੰ ਵੱਖ-ਵੱਖ ਨਾਵਾਂ ਨਾਲ ਪੂਜਿਆ ਜਾ ਰਿਹਾ ਹੈ। ਉਸ ਦਾ ਨਾਮ ਸੱਚਾ ਭਾਵ ਸਦਾ ਰਹਿਣ ਵਾਲਾ ਹੈ। ਉਹ ਸੰਸਾਰ ਅਤੇ ਉਸ ਦੇ ਜੀਵਾਂ ਨੂੰ ਰਚਣ ਵਾਲਾ ਹੈ। ਉਹ ਇਹ ਸਭ ਕੁਝ ਕਰਨ ਵਿੱਚ ਪੂਰਨ ਸ਼ਕਤੀਸ਼ਾਲੀ ਹੈ। ਉਹ ਭੈ ਤੋਂ ਰਹਿਤ ਹੈ, ਭਾਵ ਹੋਰ ਦੇਵੀ ਦੇਵਤਿਆਂ, ਦੈਂਤਾਂ ਅਤੇ ਸੰਸਾਰੀ ਜੀਵਾਂ ਦੀ ਤਰ੍ਹਾਂ ਉਸ ਵਿੱਚ ਜਨਮ ਮਰਨ ਜਾਂ ਕਿਸੇ ਤਰ੍ਹਾਂ ਦਾ ਭੈ ਨਹੀਂ ਹੈ। ਉਸ ਦਾ ਕਿਸੇ ਨਾਲ ਵੈਰ ਨਹੀਂ ਹੈ। ਉਹ ਮੌਤ ਤੋਂ ਪਰੇ ਹੈ, ਅਰਥਾਤ ਉਹ ਅਬਿਨਾਸੀ ਹੈ। ਅਬਿਨਾਸੀ ਹੋਣ ਕਾਰਨ ਉਸ ਦੀ ਹੋਂਦ ਸਦਾ ਰਹਿਣ ਵਾਲੀ ਹੈ। ਉਹ ਕੋਈ ਜੂਨ ਧਾਰਨ ਨਹੀਂ ਕਰਦਾ, ਕਿਉਂਕਿ ਉਹ ਆਵਾਗੌਣ ਦੇ ਚੱਕਰ ਤੋਂ ਰਹਿਤ ਹੈ। ਉਹ ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਹੈ। ਹਨੇਰੇ ਵਿੱਚ ਰੋਸ਼ਨੀ ਕਰਨ ਵਾਲਾ ਕਿਰਪਾ ਦੀ ਬਖਸ਼ਿਸ਼ ਅਰਥਾਤ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੋ ਸਕਦਾ ਹੈ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪ੍ਰਭੂ ਦਾ ਨਾਮ ਜਾਪ ਕਰੋ। ਨਿਰੰਕਾਰ ਅਕਾਲ ਪੁਰਖ ਸੰਸਾਰ ਦੀ ਰਚਨਾ ਤੋਂ ਪਹਿਲਾਂ ਵੀ ਮੌਜੂਦ ਸੀ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਯੁੱਗਾਂ ਦੇ ਆਰੰਭ ਵਿੱਚ ਵੀ ਉਸ ਨਿਰੰਕਾਰ ਦੀ ਪ੍ਰਭੁਤਾ ਸੀ। ਅੱਜ ਵੀ ਉਸ ਸੱਚੇ ਪਰਮਾਤਮਾ ਦੀ ਹੋਂਦ ਹੈ। ਗੁਰੂ ਨਾਨਕ ਸਾਹਿਬ ਉਸ ਮਾਲਕ ਦੀਆਂ ਸਿਫਤਾਂ ਗਾਉਂਦੇ ਹੋਏ ਕਥਨ ਕਰਦੇ ਹਨ ਕਿ ਭਵਿੱਖ ਵਿੱਚ ਵੀ ਸੱਚਾ ਪ੍ਰਭੂ ਹੀ ਹੋਵੇਗਾ। ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵਈ ਜੇ ਲਾਈ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਏਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਆ ਕਿਵ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੇ ਕੋਈ ਲੱਖ ਵਾਰ ਇਸ਼ਨਾਨ ਕਰਦਾ ਰਹੇ ਤਾਂ ਵੀ ਇਸ ਸਰੀਰ ਦੇ ਬਾਹਰੀ ਇਸ਼ਨਾਨ ਨਾਲ ਮਨ ਪਵਿੱਤਰ ਨਹੀਂ ਹੋ ਸਕਦਾ। ਮਨ ਦੀ ਪਵਿੱਤਰਤਾ ਬਿਨਾਂ ਵਾਹਿਗੁਰੂ ਦੇ ਪ੍ਰਤੀ ਵਿਚਾਰ ਵੀ ਨਹੀਂ ਕੀਤੀ ਜਾ ਸਕਦੀ। ਜੇ ਕੋਈ ਇੱਕ ਚਿੱਤ ਸਮਾਧੀ ਲਾ ਕੇ ਮੂੰਹ ਨਾਲ ਚੁੱਪੀ ਧਾਰਨ ਕਰ ਲਵੇ ਤਾਂ ਵੀ ਮਨ ਦੀ ਸ਼ਾਂਤੀ ਪ੍ਰਾਪਤ ਨਹੀਂ ਹੋ ਸਕਦੀ।
ਜਦੋਂ ਤੱਕ ਮਨ ਚੋਂ ਝੂਠੇ ਵਿਕਾਰ ਨਹੀਂ ਨਿਕਲ ਜਾਂਦੇ, ਬੇਸ਼ੱਕ ਕੋਈ ਸੰਸਾਰ ਦੀਆਂ ਸਾਰੀਆਂ ਪੁਰੀਆਂ ਦੇ ਪਦਾਰਥਾਂ ਨੂੰ ਪ੍ਰਾਪਤ ਕਰ ਲਵੇ, ਤਾਂ ਵੀ ਮਨ ਦੀ ਤ੍ਰਿਸ਼ਨਾ ਰੂਪੀ ਭੁੱਖ ਨੂੰ ਮਿਟਾ ਨਹੀਂ ਸਕਦਾ। ਭਾਵੇਂ ਕਿਸੇ ਕੋਲ ਹਜ਼ਾਰਾਂ ਲੱਖਾਂ ਚਤੁਰਾਈਆਂ ਹੋਣ, ਪਰ ਉਹ ਸਭ ਹਉਮੈ ਨਾਲ ਭਰੀਆਂ ਹੋਣ ਕਾਰਨ ਪਰਮਾਤਮਾ ਤੱਕ ਪੁੱਜਣ ਵਿੱਚ ਕਦੇ ਵੀ ਮਦਦਗਾਰ ਨਹੀਂ ਹੁੰਦੀਆਂ। ਹੁਣ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਫਿਰ ਨਿਰੰਕਾਰ ਦੇ ਅੱਗੇ ਸੱਚ ਦਾ ਚਾਨਣ ਮਨਾਰਾ ਕਿਵੇਂ ਬਣਿਆ ਜਾ ਸਕਦਾ ਹੈ? ਸਾਡੇ ਅਤੇ ਨਿਰੰਕਾਰ ਦੇ ਵਿਚਕਾਰ ਝੂਠ ਦੀ ਜਿਹੜੀ ਦੀਵਾਰ ਹੈ, ਉਹ ਕਿਵੇਂ ਟੁੱਟ ਸਕਦੀ ਹੈ? ਗੁਰੂ ਨਾਨਕ ਸਾਹਿਬ ਸੱਚਾ ਬਣਨ ਦਾ ਰਾਹ ਦੱਸਦੇ ਹੋਏ ਫਰਮਾਉਂਦੇ ਹਨ ਕਿ ਇਹ ਸੰਸਾਰ ਦੇ ਸ਼ੁਰੂ ਤੋਂ ਹੀ ਲਿਖਿਆ ਚੱਲਿਆ ਆ ਰਿਹਾ ਹੈ ਕਿ ਨਿਰੰਕਾਰ ਦੇ ਹੁਕਮ, ਉਸ ਦੀ ਰਜ਼ਾ ਅਧੀਨ ਚੱਲਣ ਨਾਲ ਹੀ ਸੰਸਾਰੀ ਜੀਵ ਇਹ ਸਭ ਕੁਝ ਕਰ ਸਕਦਾ ਹੈ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ। ਹੁਕਮੀ ਹੋਵਣ ਜੀਅ, ਹੁਕਮ ਮਿਲੇ ਵਡਿਆਈ। ਹੁਕਮੀ ਉੱਤਮ ਨੀਚ, ਹੁਕਮੀ ਲਿਖ ਦੁਖ ਸੁਖ ਪਾਈਆ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਪਵਾਈਆ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁਝੇ, ਤਾਂ ਹਉਮੈ ਕਹੇ ਨ ਕੋਏ। ਸੰਸਾਰ ਦੀ ਰਚਨਾ ਵਿੱਚ ਸਭ ਸਰੀਰ ਨਿਰੰਕਾਰ ਦੇ ਹੁਕਮ ਦੁਆਰਾ ਹੀ ਰਚੇ ਗਏ ਹਨ, ਪਰ ਉਸ ਦੇ ਹੁਕਮ ਨੂੰ ਮੂੰਹ ਨਾਲ ਸ਼ਬਦ ਕੱਢ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਵਾਹਿਗੁਰੂ ਦੇ ਹੁਕਮ ਨਾਲ ਇਸ ਧਰਤੀ ਉੱਪਰ ਅਨੇਕਾਂ ਜੂਨਾਂ ਵਿੱਚ ਜੀਵਾਂ ਦੀ ਸਿਰਜਣਾ ਹੁੰਦੀ ਹੈ। ਉਸ ਦੇ ਹੁਕਮ ਨਾਲ ਹੀ ਵਡਿਆਈ ਪ੍ਰਾਪਤ ਹੁੰਦੀ ਹੈ। ਪ੍ਰਭੂ ਦੇ ਹੁਕਮ ਨਾਲ ਹੀ ਜੀਵ ਉੱਤਮ ਜਾਂ ਨੀਵਾਂ ਜੀਵਨ ਪ੍ਰਾਪਤ ਕਰਦਾ ਹੈ। ਉਸ ਦੇ ਲਿਖੇ ਗਏ ਹੁਕਮ ਨਾਲ ਜੀਵ ਦੁੱਖ ਅਤੇ ਸੁੱਖ ਪ੍ਰਾਪਤ ਕਰਦਾ ਹੈ। ਨਿਰੰਕਾਰ ਦੇ ਹੁਕਮ ਨਾਲ ਹੀ ਕਈ ਜੀਵਾਂ ਨੂੰ ਉਸ ਦੀ ਬਖਸ਼ਿਸ਼ ਮਿਲਦੀ ਹੈ। ਕਈ ਅਜਿਹੇ ਵੀ ਹਨ ਜਿਹੜੇ ਉਸ ਦੇ ਹੁਕਮ ਨਾਲ ਜਨਮ ਮਰਨ ਦੇ ਚੱਕਰ ਵਿੱਚ ਫਸੇ ਰਹਿੰਦੇ ਹਨ। ਸਭ ਜੀਵ ਉਸ ਨਿਰੰਕਾਰ ਦੇ ਹੁਕਮ ਅੰਦਰ ਹੀ ਕਾਰਜ ਕਰ ਰਹੇ ਹਨ। ਉਸ ਦੇ ਹੁਕਮ ਬਗੈਰ ਸੰਸਾਰ ਦਾ ਕੋਈ ਕੰਮ ਨਹੀਂ ਹੋ ਰਿਹਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੇ ਜੀਵ ਉਸ ਅਕਾਲ ਪੁਰਖ ਦੇ ਹੁਕਮ ਨੂੰ ਖੁਸ਼ੀ-ਖੁਸ਼ੀ ਜਾਣ ਲਵੇ ਤਾਂ ਕੋਈ ਵੀ ਹਉਮੈ ਦੇ ਵੱਸ ਵਿੱਚ ਨਹੀਂ ਰਹੇਗਾ, ਕਿਉਂਕਿ ਹਉਮੈ ਹੀ ਸੰਸਾਰੀ ਜੀਵ ਨੂੰ ਨਿਰੰਕਾਰ ਦੇ ਕੋਲ ਨਹੀਂ ਹੋਣ ਦਿੰਦੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖੈ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੇ ਟੋਟ, ਕਥਨਾ ਕਥੀ ਨ ਆਵੇ ਟੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਦੇਂਦਾ ਦੇ ਲੈਂਦੇ ਥਕ ਪਾ, ਜੁਗਾ ਜੁਗੰਤਰ ਖਾਹੀ ਖਾ। ਹੁਕਮੀ ਹੁਕਮ ਚਲਾਏ ਰਹੋ, ਨਾਨਕ ਵਿਗਸੈ ਬੇਪਰਵਾਹ। ਵਾਹਿਗੁਰੂ ਦੀ ਕਿਰਪਾ ਨਾਲ ਹੀ ਜਿਸ ਦੇ ਕੋਲ ਆਤਮਿਕ ਸ਼ਕਤੀ ਹੈ, ਉਹੀ ਉਸ ਸਰਬ ਸ਼ਕਤੀਮਾਨ ਦੀ ਤਾਕਤ ਦਾ ਜਸ ਗਾ ਸਕਦਾ ਹੈ। ਕੋਈ ਉਸ ਵੱਲੋਂ ਦਿੱਤੀਆਂ ਗਈਆਂ ਬਖਸ਼ਿਸ਼ਾਂ ਨੂੰ ਉਸ ਦੀ ਕਿਰਪਾ ਮੰਨ ਕੇ ਹੀ ਉਸ ਦੀ ਕੀਰਤੀ ਦਾ ਗੁਣ ਗਾ ਰਿਹਾ ਹੈ। ਕੋਈ ਜੀਵ ਉਸ ਦੇ ਅਕਥ ਗੁਣਾਂ ਅਤੇ ਸਿਫਤਾਂ ਨੂੰ ਗਾ ਰਿਹਾ ਹੈ। ਕੋਈ ਉਸ ਦੇ ਕਠਿਨ ਵਿਚਾਰਾਂ ਦਾ ਗੁਣਗਾਨ ਵਿੱਦਿਆ ਰਾਹੀਂ ਕਰ ਰਿਹਾ ਹੈ। ਕੋਈ ਉਸ ਦੀ ਸਿਰਜਣਹਾਰ ਅਤੇ ਸੰਹਾਰਨ ਨਿਰੰਕਾਰ ਰੂਪ ਸਮਝ ਕੇ ਸਿਫਤਾਂ ਕਰ ਰਿਹਾ ਹੈ। ਕੋਈ ਉਸ ਦੀ ਉਸਤਤ ਇਸ ਤਰ੍ਹਾਂ ਕਰਦਾ ਹੈ ਕਿ ਉਹ ਨਿਰੰਕਾਰ ਜ਼ਿੰਦਗੀ ਦੇ ਕੇ ਫਿਰ ਵਾਪਸ ਲੈ ਲੈਂਦਾ ਹੈ। ਕੋਈ ਜੀਵ ਉਸ ਨਿਰੰਕਾਰ ਨੂੰ ਆਪਣੇ ਤੋਂ ਦੂਰ ਸਮਝ ਕੇ ਉਸ ਦਾ ਜਸ ਗਾਉਂਦਾ ਹੈ। ਕੋਈ ਪਰਮ ਭਗਤ ਉਸ ਨੂੰ ਆਪਣੇ ਅੰਗ ਸੰਗ ਸਮਝ ਕੇ ਉਸ ਦੀ ਸਿਫਤ ਗਾਉਂਦਾ ਹੈ। ਅਨੇਕਾਂ ਸੰਤਾਂ, ਭਗਤਾਂ ਆਦਿ ਨੇ ਉਸ ਦੀ ਕੀਰਤੀ ਦਾ ਕਥਨ ਕੀਤਾ ਹੈ, ਪਰ ਫਿਰ ਅੰਤ ਨਹੀਂ ਪਾਇਆ। ਕਰੋੜਾਂ ਜੀਵਾਂ ਨੇ ਉਸ ਦੇ ਗੁਣਾਂ ਦਾ ਕਥਨ ਕੀਤਾ ਹੈ, ਫਿਰ ਵੀ ਉਸ ਦਾ ਸੱਚਾ ਸਰੂਪ ਪਾਇਆ ਨਹੀਂ ਜਾ ਸਕਦਾ। ਅਕਾਲ ਪੁਰਖ ਦਾਤਾ ਬਣ ਕੇ ਜੀਵ ਨੂੰ ਦਿੰਦਾ ਹੀ ਜਾ ਰਿਹਾ ਹੈ, ਪਰ ਜੀਵ ਲੈਂਦਾ ਹੋਇਆ ਥੱਕ ਜਾਂਦਾ ਹੈ। ਪਰ ਜੀਵ ਜੁਗ ਜੁਗ ਤੋਂ ਉਹਨਾਂ ਪਦਾਰਥਾਂ ਦਾ ਭੋਗ ਕਰਦੇ ਆ ਰਹੇ ਹਨ। ਹੁਕਮ ਕਰਨ ਵਾਲੇ ਨਿਰੰਕਾਰ ਦੀ ਰਜ਼ਾ ਨਾਲ ਹੀ ਸਾਰੇ ਸੰਸਾਰ ਦੇ ਰਾਹ ਚੱਲ ਰਹੇ ਹਨ। ਗੁਰੂ ਨਾਨਕ ਸਾਹਿਬ ਸੰਸਾਰ ਦੇ ਜੀਵਾਂ ਨੂੰ ਸੁਚੇਤ ਕਰਦੇ ਹੋਏ ਕਹਿੰਦੇ ਹਨ ਕਿ ਉਹ ਨਿਰੰਕਾਰ ਵਾਹਿਗੁਰੂ ਚਿੰਤਾ ਰਹਿਤ ਹੋ ਕੇ ਇਸ ਸੰਸਾਰ ਦੇ ਜੀਵਾਂ ਉੱਪਰ ਸਦਾ ਪ੍ਰਸੰਨ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।